ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਨਾਮ ਨਵਪ੍ਰੀਤ ਕੌਰ ਹੈ ਤੇ ਮੈਂ ਬੀਕਾਮ ਦੀ ਵਿਦਿਆਰਥਣ ਤੁਹਾਡਾ ਖਾਲਸਾ ਕਾਲਜ ਫਾਰ ਵੂਮਨ ਦੇ ਵਿਹੜੇ ਵਿੱਚ ਆਉਣ ਤੇ ਨਿੱਘਾ ਸਵਾਗਤ ਕਰਦੀ ਹਾਂ। ਤੇ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਵਿਦਿਆਰਥਣਾਂ ਨੂੰ ਇਹ ਸੁਨਹਿਰੀ ਮੌਕਾ ਦੇ ਰਹੇ ਹੋ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਸਕੀਏ। ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਹੁਣ ਪੰਜਾਬ ਦੇ ਵਿੱਚ ਬਹੁਤ ਸਾਰੇ ਕੈਂਪੇਨਸ ਸ਼ੁਰੂ ਕੀਤੇ ਜਾ ਰਹੇ ਨੇ, ਜਿਵੇਂ ਫਿਊਚਰ ਟਾਈਕੂਨਸ ਅਤੇ ਸੈਲੀਬ੍ਰੇਟਿੰਗ ਸਟਾਰਟਅਪਸ ਜਿਹੇ ਕੁਝ ਕੈਂਪੇਨਸ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਮੈਂ ਖੁਦ ਕਾਮਰਸ ਬੈਕਗ੍ਰਾਉਂਡ ਦੀ ਵਿਦਿਆਰਥਣ ਹਾਂ ਤੇ ਵਿਮਨ ਐਂਟਰਪ੍ਰੀਨਿਓਰਸ਼ਿਪ ਦੀ ਮੈਂ ਦਿਲੋਂ ਸ਼ਲਾਘਾ ਕਰਦੀ ਹਾਂ। ਔਰਤਾਂ ਨੂੰ ਸੰਸਾਰ ਭਰ ਵਿੱਚ ਬਿਜ਼ਨਸ ਦੇ ਖੇਤਰ ਵਿੱਚ ਮੱਲਾਂ ਮਾਰਦਿਆਂ ਦੇਖ ਮੈਂ ਵੀ ਚਾਹੁੰਦੀ ਹਾਂ ਕਿ ਸਾਡੇ ਪੰਜਾਬ ਵਿੱਚ ਵੀ ਅਜਿਹੀਆਂ ਸਕੀਮਸ ਲਾਗੂ ਕੀਤੀਆਂ ਜਾਣ, ਜਿਸ ਨਾਲ ਸਾਡੇ ਪੰਜਾਬ ਦਾ ਨਾਮ ਪੂਰੇ ਸੰਸਾਰ ਭਰ ਵਿੱਚ ਸਿਰਫ ਬਿਜ਼ਨਸਮੈਨ ਕਰਕੇ ਨਹੀਂ, ਸਗੋਂ ਬਿਜ਼ਨਸ ਵਿਮਨ ਦੇ ਹੱਬ ਦੇ ਨਾਮ ਨਾਲ ਜਾਣਿਆ ਜਾਵੇ। ਸਰ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ?
ਬਿਲਕੁਲ, ਬਿਲਕੁਲ, ਬਿਲਕੁਲ। ਅਸੀਂ ਇੱਕ ਬਿਜ਼ਨਸ ਬਲਾਸਟਰ ਨਾਂ ਦਾ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਸਕੂਲਾਂ 'ਚ। ਅਸੀਂ ਪੰਜ ਪੰਜ ਬੱਚਿਆਂ ਦਾ ਗਰੁੱਪ ਬਣਾ ਕੇ ਨਾ 2-2 ਹਜ਼ਾਰ ਰੁਪਏ ਉਹਨਾਂ ਨੂੰ ਦੇ ਦਿੰਦੇ ਹਾਂ ਪਹਿਲਾਂ ਹੀ। 10,000 ਰੁਪਏ ਹੋ ਗਿਆ ਕਿ ਤੁਸੀਂ ਨਾ ਬ੍ਰੇਨਸਟਾਰਮਿੰਗ ਕਰੋ, ਤੁਸੀਂ ਆਪਸ 'ਚ ਆਈਡੀਆ ਸ਼ੇਅਰ ਕਰੋ, ਦੱਸੋ ਕੀ ਬਣਾਉਣਾ ਚਾਹੁੰਦੇ ਹੋ ਤੁਸੀਂ, ਤੁਸੀਂ ਕਿਹੜਾ ਆਈਡੀਆ ਤੁਹਾਡੇ ਦਿਮਾਗ 'ਚ ਹੈ। ਜੇ ਪੈਸੇ ਚਾਹੀਦੇ ਆ ਕੁਛ ਉਹਦੇ ਵਾਸਤੇ, ਕੋਈ ਖਰੀਦਣੀ ਹੈ ਕੋਈ ਚੀਜ਼ ਉਸ ਮਾਡਲ ਨੂੰ ਬਣਾਉਣ ਵਾਸਤੇ, ਤੁਹਾਡੇ ਕੋਲ ਪੈਸੇ ਵੀ ਹੈਗੇ ਨੇ। ਤਾਂ ਸਾਡੇ ਕੋਲੇ, ਮੇਰੇ ਕੋਲੇ ਡਾਟਾ ਪਿਆ ਕਿ 11 ਕਰੋੜ ਰੁਪਏ ਅਸੀਂ ਹੁਣ ਤੱਕ ਉਸ ਬਿਜ਼ਨਸ ਬਲਾਸਟਰ ਵਾਸਤੇ ਕਰ ਚੁੱਕੇ ਹਾਂ। ਤੇ ਅਸੀਂ ਫਿਰ ਨਾ ਉਹਨਾਂ ਦਾ ਮਤਲਬ ਇੰਟਰਨੈਸ਼ਨਲ ਜਾਂ ਨੈਸ਼ਨਲ ਲੈਵਲ ਦੀਆਂ ਕੰਪਨੀਆਂ ਨਾਲ ਫਿਰ ਉਹਨਾਂ ਦਾ ਅਸੀਂ ਟਾਈ ਅਪ ਕਰਾਉਂਦੇ ਹਾਂ। ਉਹ ਕੰਪਨੀਆਂ ਉਹਨਾਂ ਨੂੰ ਪੜ੍ਹਦਿਆਂ ਨੂੰ ਹਾਇਰ ਕਰ ਲੈਂਦੀਆਂ ਨੇ ਕਿ ਆਹ ਜਿਹੜਾ ਤੁਸੀਂ ਬਣਾਇਆ, ਇਹ ਸਾਡੀ ਕੰਪਨੀ ਇਹਨੂੰ ਯੂਜ਼ ਕਰੂਗੀ ਤੇ ਜਿਹੜੇ ਇੰਟੈਲੈਕਚੁਅਲ ਪ੍ਰਾਪਰਟੀ ਰਾਈਟ ਹੈ ਉਹ ਤੁਹਾਡੇ ਹੈ, ਤੁਸੀਂ ਬਣਾਇਆ, ਤੇ ਅਸੀਂ ਤੁਹਾਡੇ ਨਾਲ ਇੰਨੇ ਲੱਖ ਦਾ ਜਾਂ ਇੰਨੇ ਦਾ ਅਸੀਂ ਤੁਹਾਡੇ ਨਾਲ ਹੁਣੇ ਤੋਂ ਕਰਾਰ ਕਰਦੇ ਹਾਂ, ਤਾਂ ਕਿ ਉਹ ਫਿਊਚਰ ਦੇ ਵਿੱਚ ਹੋਰ ਵੀ ਅੱਗੇ ਜਿਹੜਾ ਇਨਵੈਂਸ਼ਨਸ ਕਰਦੇ ਰਹਿਣ। ਜਰਮਨੀ ਗਿਆ ਸੀ ਮੈਂ, ਮਿਊਨਿਖ ਦੇ ਵਿੱਚ ਇੱਕ ਮੇਕਰ ਸਪੇਸ ਨਾਂ ਦੀ ਇੱਕ ਬਿਲਡਿੰਗ ਹੈ, ਹੈਗਾ ਤਾਂ ਉਹਦਾ ਮਤਲਬ ਹੈ ਮੇਕ ਆਵਰ ਸਪੇਸ। ਉਹਦੇ ਚ ਉਹਨਾਂ ਨੇ ਕੀ ਕੀਤਾ, ਸਾਰੀਆਂ ਆਲੇ ਦੁਆਲੇ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਨੂੰ ਕਿਹਾ ਕਿ ਤੁਹਾਡੀਆਂ ਲੈਬਸ ਦੇ ਵਿੱਚ ਕਿੰਨੇ ਬੱਚੇ ਇਕੱਠੇ ਹੁੰਦੇ ਨੇ ਲੈਬੋਰਟਰੀ 'ਚ? ਕਿਸੇ 'ਚ 50 ਹੁੰਦੇ ਆ, ਕਿਸੇ 'ਚ 100 ਹੁੰਦਾ। ਉਹ ਕਹਿੰਦੇ ਤੁਸੀਂ ਛੱਡੋ, ਅਸੀਂ ਖੋਲ੍ਹਦੇ ਹਾਂ ਵੱਡੀ, ਤੁਸੀਂ ਸਾਡੇ ਕੋਲੇ ਭੇਜੋ। ਕਿੱਥੇ ਤਾਂ ਹੁਣ 50 ਬ੍ਰੇਨ ਨੇ ਇੱਕੋ ਆਈਡੀਆ ਤੇ ਡਿਸਕਸ ਕਰ ਰਹੇ ਨੇ, ਕਿੱਥੇ 1000 ਬ੍ਰੇਨ ਹੋ ਗਿਆ ਜੀ। ਉਹਨਾਂ ਨੇ ਸਾਰਾ ਕੁਝ ਮਤਲਬ ਫਰਨੀਚਰ ਤੋਂ ਲੈ ਕੇ ਸਪੇਸ ਸ਼ਟਲ ਤੱਕ ਉਸੇ ਬਿਲਡਿੰਗ 'ਚ ਹੀ ਕਰਤਾ ਜੀ। ਮਤਲਬ ਕਿਤੇ ਕੰਪਿਊਟਰ ਦਾ ਕੰਮ ਚੱਲ ਰਿਹਾ, ਕਿਤੇ ਉੱਥੇ ਆਉਂਦੇ ਆ ਜਿਹੜੇ ਬੱਚੇ, ਉਹ ਆਪਣੇ ਆਪਣੇ ਆਈਡੀਆਜ਼ ਸ਼ੇਅਰ ਕਰਦੇ ਆ। ਕੰਪਨੀਜ਼ ਨੇ ਜਿਹੜੇ ਆਪਣੇ ਨਵੇਂ ਪ੍ਰੋਡਕਟ ਨੇ ਉਹ ਉੱਥੇ ਦੇ ਤੇ ਉਹਨਾਂ ਨੂੰ ਵੀ ਆਹ ਸਾਡਾ ਕੰਪਿਊਟਰ, ਜੇ ਕੋਈ ਕਮੀ ਵੀ ਹੈ, ਹਜੇ ਲਾਂਚ ਨਹੀਂ ਕੀਤਾ ਕੰਪਨੀ ਨੇ ਕੰਪਿਊਟਰ, ਪਰ ਉਹ 'ਚ ਕੋਈ ਕਮੀ ਹੈ, ਉਹ ਯੂਜ਼ ਕਰਕੇ ਦੱਸ ਦਿੰਦੇ, ਇਹ 'ਚ ਆਹ ਕਮੀ ਹੈ। ਇਸ ਤੋਂ ਪਹਿਲਾਂ ਕਿ ਉਹ ਰੀਕਾਲ ਕਰਨ ਕਿ ਆਹ ਕਮੀ ਰਹਿ ਗਈ ਸਾਡੇ ਤੋਂ ਜੀ, ਉਹ ਪਹਿਲਾਂ ਹੀ ਠੀਕ ਕਰਕੇ ਫੇਰ ਲਾਂਚ ਕਰਦੇ ਆ। ਫਿਰ ਜਦੋਂ ਬੱਚਾ ਨੇ ਟ੍ਰੇਨਿੰਗ ਹੀ ਉਸ ਮਸ਼ੀਨ ਤੇ ਕੀਤੀ ਹੈ, ਤਾਂ ਜਦੋਂ ਉਹ ਕਿਤੇ ਵੀ ਜਾਊਗਾ ਨੌਕਰੀ ਕਰਨ, ਤਾਂ ਉਹ ਉਸੇ ਮਸ਼ੀਨ ਦੀ ਮੰਗ ਕਰੂਗਾ, ਤਾਂ ਉਹ ਕੰਪਨੀਆਂ ਦੀ ਸੇਲ ਵੱਧਦੀ ਹੈ। ਬਿਲਕੁਲ ਇਸੇ ਤਰਜ਼ ਤੇ ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਮੋਹਾਲੀ ਮੇਕਰ ਸਪੇਸ ਦੇ ਨਾਂ ਤੇ ਨਾ ਅਸੀਂ ਇੱਕ ਵੱਡੇ ਇੱਕ ਸਕਿੱਲ ਡਿਵੈਲਪਮੈਂਟ ਬ੍ਰੇਨਸਟਾਰਮਿੰਗ ਸੈਂਟਰ ਬਣਾ ਰਹੇ ਹਾਂ, ਤਾਂ ਕਿ ਤੁਸੀਂ ਆਪਣੇ ਪੈਰਾਂ ਤੇ ਆਪ ਖੜ੍ਹੋ। ਹਰ ਬੰਦੇ ਨੂੰ ਸਰਕਾਰ ਨੌਕਰੀ ਨਹੀਂ ਦੇ ਸਕਦੀ, ਪਰ ਤੁਸੀਂ ਆਪ ਜ਼ਰੂਰ ਕੰਮ ਕਰ ਸਕਦੇ ਹੋ। ਬਿਲ ਗੇਟਸ ਨੇ, ਜਿਨ੍ਹਾਂ ਨੇ ਮਾਈਕਰੋਸਾਫਟ ਬਣਾਈ, ਕੰਪਿਊਟਰ ਬਣਾਇਆ, ਗੂਗਲ ਵਗੈਰਾ, ਉਹਨਾਂ ਨੇ ਕਿਹਾ, ਕਹਿੰਦਾ, "If you born poor, it's not your fault, but if you die poor, it's totally your fault." ਜੇ ਤੁਸੀਂ ਗਰੀਬ ਘਰ 'ਚ ਜੰਮ ਪਏ, ਇਹ ਤੁਹਾਡੇ ਹੱਥ ਨਹੀਂ ਹੈਗਾ, ਪਰਮਾਤਮਾ ਨੇ ਤੁਹਾਨੂੰ ਜਨਮ ਦਿੱਤਾ, ਤੁਹਾਡਾ ਕੋਈ ਕਸੂਰ ਨਹੀਂ। ਪਰ ਜੇ ਤੁਸੀਂ ਉਸੇ ਘਰ 'ਚ ਹੀ ਮਰਦੇ ਹੋ, ਫਿਰ ਤਾਂ ਸਾਰਾ ਕਸੂਰ ਹੀ ਤੁਹਾਡਾ ਨਾ। ਤੁਸੀਂ ਕੀ ਕੀਤਾ ਫਿਰ ਸਾਰੀ ਜ਼ਿੰਦਗੀ? ਹੱਥ ਪੈਰ ਦਿੱਤੇ ਸੀ, ਦਿਮਾਗ ਦਿੱਤਾ ਸੀ। ਮੈਂ ਇੱਕ ਐਗਜ਼ਾਮਪਲ ਦਊਂਗਾ, ਇੱਥੋਂ ਦੀ ਬੱਚੀ ਆ ਤੁਹਾਡੇ ਟਾਂਗਰੀ ਦੀ ਬੱਚੀ, ਟਾਂਗਰੇ ਦੀ ਮਨਦੀਪ, ਟਾਂਗਰੇ ਦੀ ਬੱਚੀ ਹੈ, ਤੁਸੀਂ ਮਿਲ ਕੇ ਆਇਓ। ਉਹਨੇ ਪਿੰਡ ਦੇ ਵਿੱਚ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੋਇਆ ਹੈ। ਹੁਣ ਉਹਨੇ ਤਿੰਨ ਚਾਰ ਪਿੰਡ ਕਰ ਲਏ। ਹਾਂ, ਤਿੰਨ ਚਾਰ ਪਿੰਡਾਂ ਦੇ ਵਿੱਚ ਉਸੇ ਪਿੰਡ ਦੇ ਬੱਚਿਆਂ ਨੂੰ ਨੌਕਰੀ ਵੀ ਦਿੰਦੀ ਹੈ, ਆਪਦਾ ਬਿਜ਼ਨਸ ਵੀ ਕਰਦੀ ਹੈ, ਹੈਨਾ? ਸਾਡੇ ਉਹ ਇੰਡਸਟਰੀਅਲ ਇਨਵੈਸਟ ਪੰਜਾਬ ਦੀ ਮੀਟਿੰਗ ਚ ਆਈ ਸੀ ਤੇ ਮੈਨੂੰ ਬੜਾ ਅੱਛਾ ਲੱਗਿਆ। ਸੋ ਇਹੋ ਜਿਹੇ ਜਿਹੜੇ ਰੋਲ ਮਾਡਲ ਨੇ ਛੋਟੇ ਛੋਟੇ, ਤੁਸੀਂ ਉਹਨਾਂ ਨੂੰ ਫੋਲੋ ਕਰੋ ਤੇ ਬਾਕੀ ਸਰਕਾਰ ਵੱਲੋਂ ਬਿਲਕੁਲ ਤੁਹਾਨੂੰ ਹੈਲਪ ਮਿਲੂਗੀ। ਦੇਖੋ, ਜਿਹੜਾ ਰਨਵੇ ਹੈ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ ਬਸ ਕਿ ਤੂੰ ਉੱਡ ਜਾ। ਅੱਗੇ ਜਹਾਜ਼ ਨੇ ਤਾਂ ਉੱਡਣਾ ਆਪਣੇ ਇੰਜਣਾਂ ਦੇ ਸਿਰ ਤੇ ਹੈ। ਸੋ ਅਸੀਂ ਤੁਹਾਡੇ ਲਈ ਰਨਵੇ ਬਣ ਸਕਦੇ ਹਾਂ ਤੇ ਅੱਗੇ ਉਡਾਰੀਆਂ ਤੁਹਾਡੀਆਂ ਨੇ, ਇੰਜਣ ਤੁਹਾਡੇ ਨੇ ਕਿ ਤੁਸੀਂ ਕਿੰਨਾ ਉੱਚਾ ਉੱਡਣਾ। ਪਰ ਹਾਂ, ਇੱਕ ਗੱਲ ਕਹਾਂਗੇ, ਉੱਚਾ ਉੱਡ ਕੇ ਰਨਵੇ ਨੂੰ ਭੁੱਲਣਾ ਨਹੀਂ, ਕਿਉਂਕਿ ਲੈਂਡਿੰਗ ਵੀ ਕਰਨੀ ਹੁੰਦੀ ਹੈ ਨਾ ਫਿਰ। ਠੀਕ ਹੈ ਨਾ? ਧਰਤੀ ਨਾਲ ਜੁੜੇ ਰਹਿਣਾ, ਮਿੱਟੀ ਨਾਲ ਜੁੜੇ ਰਹਿਣਾ, ਆਪਣੇ ਕਲਚਰ ਨਾਲ, ਆਪਣੇ ਸੱਭਿਆਚਾਰ ਨਾਲ, ਵਿਰਸੇ ਨਾਲ ਜੁੜੇ ਰਹਿਣਾ।
Thank you so much.
ਹੁਣ ਅਗਲੀ ਬੱਚੀ ਆਪਣਾ ਸਵਾਲ ਪੁੱਛ ਸਕਦੀ ਹੈ। ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਜੀ।
ਮੇਰਾ ਨਾਮ ਹਰਮਨ ਹੈ ਤੇ ਮੈਂ BBA ਦੀ ਵਿਦਿਆਰਥਣ ਹਾਂ। ਜਿਵੇਂ ਕਿ ਤੁਸੀਂ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਵਜੋਂ ਨਿਯੁਕਤ ਹੋਏ, ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡਾ ਹੁਣ ਤੱਕ ਦਾ ਰਾਜਨੀਤਿਕ ਸਫ਼ਰ ਆ, ਉਹ ਕਿਵੇਂ ਦਾ ਰਿਹਾ? ਕੀ ਕੁਝ ਤੁਹਾਨੂੰ ਨਵਾਂ ਸਿੱਖਣ ਨੂੰ ਮਿਲਿਆ? ਤੇ ਜੇ ਸਾਡੇ ਵਿੱਚੋਂ ਹੀ ਕੋਈ ਵਿਦਿਆਰਥਣ ਅੱਗੇ ਜਾ ਕੇ ਪੰਜਾਬ ਦਾ CM ਬਣਨਾ ਚਾਹਵੇ, ਤਾਂ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਸਵਾਲ ਹੈ ਜੀ। ਪਹਿਲੀ ਗੱਲ ਤਾਂ ਸ਼ੁਕਰ ਹੈ ਕੁੜੀਆਂ ਵੱਲੋਂ ਵੀ ਰਾਜਨੀਤੀ 'ਚ ਥੋੜ੍ਹਾ ਜਿਹਾ ਦਖਲ, ਥੋੜ੍ਹਾ ਜਿਹਾ ਇੰਟਰਸਟ ਦਿਖਾਇਆ ਗਿਆ। ਸੋ ਦੇਖੋ, ਰਾਜਨੀਤੀ ਜਿਹੜੀ ਹੈ, ਜੇ ਤੁਸੀਂ ਸੱਚੇ ਦਿਲੋਂ ਕਰਨੀ ਹੈ ਤਾਂ ਉਹ ਸੇਵਾ ਹੈ, ਨਹੀਂ ਤਾਂ ਰਾਜਨੀਤੀ ਬਦਨਾਮ ਹੋ ਗਈ ਜੀ। ਰਾਜਨੀਤੀ ਪੈਸੇ ਵਾਲਿਆਂ ਦਾ ਤੇ ਗੁੰਡਿਆਂ ਦਾ ਖੇਡ ਬਣ ਗਈ ਹੈ। ਆਮ ਬੰਦੇ ਰਾਜਨੀਤੀ ਵੱਲ ਜਾਂਦੇ ਨਹੀਂ, ਛੱਡ ਪਰੇ ਯਾਰ, ਗੰਦਗੀ 'ਚ ਕਿੱਥੇ ਜਾਣਾ ਹੈ। ਤੇ ਕਾਰਨ ਇਹ ਹੈ, ਕਿਸੇ ਨੇ ਲਿਖਿਆ ਕਿ ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨਹੀਂ ਜ਼ਿਆਦਾ ਹੈਗੇ ਕਿ ਮਾੜੇ ਬੰਦੇ ਹੀ ਆਉਂਦੇ ਹਨ। ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਘੱਟ ਜਾਂਦੇ ਨੇ ਉਹ 'ਚ। ਜੋ ਚੰਗੇ ਘੱਟ ਜਾਣਗੇ, ਆਪ ਹੀ ਮਾੜੇ ਰਾਜ ਕਰਨਗੇ, ਫਿਰ ਆਪਾਂ ਕੀ ਕਰਾਂਗੇ ਉਹਨਾਂ ਨੂੰ? 5 ਸਾਲ ਤੋਂ, 5 ਸਾਲ ਤੋਂ, 5 ਸਾਲ ਤੋਂ ਲੁੱਟੀ ਜਾਓ। ਜੇ ਅਸੀਂ ਐਫਰਟ ਕੀਤੀ ਹੈ, ਮੈਂ ਆਪਣਾ ਪ੍ਰੋਫੈਸ਼ਨ ਛੱਡਿਆ, ਬਹੁਤ, ਹਾਂ, ਮਤਲਬ ਫੇਮਸ ਕਲਾਕਾਰ ਸੀ, ਮੈਨੂੰ ਕੋਈ ਜ਼ਰੂਰਤ ਨਹੀਂ ਸੀ। ਅਰਵਿੰਦ ਕੇਜਰੀਵਾਲ ਜੀ IRS officer ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ, IIT Kharagpur ਤੋਂ ਇੰਜੀਨੀਅਰ ਨੇ ਉਹ। ਮਨੀਸ਼ ਸਿਸੋਦੀਆ ਜੀ ਬਹੁਤ ਫੇਮਸ ਪੱਤਰਕਾਰ ਸੀਗੇ। ਸਾਡੇ ਬਹੁਤ ਸਾਰੇ MLA ਵਕੀਲ ਸੀ ਕਿ ਡਾਕਟਰ ਸੀ। ਸਾਡੇ ਕੁਲਦੀਪ ਧਾਲੀਵਾਲ ਜੀ ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਆਏ ਨੇ ਜੀ। ਅਮਰੀਕਾ ਦੇ ਸਿਟੀਜ਼ਨ ਸੀਗੇ, ਇੱਥੇ ਇਲੈਕਸ਼ਨ ਲੜਨ ਵਾਸਤੇ ਪਾਸਪੋਰਟ ਗਿਵ ਅਪ ਕਰਕੇ ਭਾਰਤ ਦੀ ਸਿਟੀਜ਼ਨਸ਼ਿਪ ਦੁਬਾਰਾ ਲਈ ਤੇ ਅੱਜ ਮਿਨਿਸਟਰ ਨੇ ਸਾਡੇ ਕੈਬਨਿਟ ਦੇ ਵਿੱਚ, ਅਜਨਾਲੇ ਤੋਂ MLA ਨੇ। ਸੋ ਰਾਜਨੀਤੀ 'ਚ ਜਦੋਂ ਤੁਸੀਂ ਆਉਣਾ ਹੈ ਤਾਂ ਬਸ ਇਹ ਸੋਚ ਕੇ ਆਓ, ਇਹ ਸੋਚ ਕੇ ਆਓ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ, ਤਾਂ ਲੋਕਾਂ ਦਾ ਪਿਆਰ ਤੁਹਾਡੇ ਪਿੱਛੇ ਪਿੱਛੇ ਆਊਗਾ ਜੀ। ਤੇ ਜੇ ਰਾਜਨੀਤੀ 'ਚ ਇਹ ਸੋਚ ਕੇ ਆਵਾਂਗੇ ਵੀ ਪੈਸੇ ਕਮਾਉਣੇ ਨੇ, ਤੇ ਲੋਕਾਂ ਦਾ ਪਿਆਰ ਤਾਂ ਛੱਡੋ ਜੀ, ਫਿਰ ਤਾਂ ਕੋਈ ਨਾ ਕੋਈ ਜੇਲ੍ਹ ਤੁਹਾਡੇ ਸਾਹਮਣੇ ਆਊਗੀ, ਕਦੇ ਨਾ ਕਦੇ ਤੁਸੀਂ ਫਸ ਜਾਓਗੇ, ਫਿਰ ਬੈਠੇ ਰਹੋਗੇ ਉੱਥੇ, ਫਾਇਦਾ ਕੋਈ? ਬਦਨਾਮ ਹੋ ਜਾਓਗੇ, ਲੋਕ ਕਹਿਣਗੇ ਯਾਰ ਕਿਹੋ ਜਿਹਾ ਬੰਦਾ ਆਇਆ ਸੀ, ਇਹਨੇ ਬੇੜਾ ਗਰਕ ਕਰਕੇ ਰੱਖਤਾ ਯਾਰ, ਇਹਨੇ ਬਹੁਤ ਜ਼ਿੰਦਗੀਆਂ ਬਰਬਾਦ ਕਰਤੀਆਂ। ਨੈਲਸਨ ਮੰਡੇਲਾ ਜਾਣਦੇ ਹੋ? ਨੈਲਸਨ ਮੰਡੇਲਾ 26 ਸਾਲ ਜੇਲ੍ਹ 'ਚ ਸਾਊਥ ਅਫਰੀਕਾ ਦੀ ਆਜ਼ਾਦੀ ਵਾਸਤੇ। ਨੈਲਸਨ ਮੰਡੇਲਾ ਨੂੰ ਪੁੱਛਿਆ ਕਿਸੇ ਨੇ ਕਿ ਲੋਕ ਲੀਡਰ ਕਦੋਂ ਮੰਨਦੇ ਆ ਤੁਹਾਨੂੰ? ਉਹ ਕਹਿੰਦਾ ਵੀ ਜਦੋਂ ਕੌਮ ਤੇ ਕੋਈ ਖੁਸ਼ੀ ਦਾ ਪਲ ਆਇਆ ਹੋਵੇ, ਜਦੋਂ ਕੋਈ ਦੇਸ਼ ਤੇ ਕੋਈ ਖੁਸ਼ੀ ਦਾ ਪਲ ਹੋਵੇ, ਕੌਮ ਖੁਸ਼ੀ ਮਨਾਉਣੀ ਚਾਹੁੰਦੀ ਹੋਵੇ, ਆਪ ਪਿੱਛੇ ਹੋ ਜਾਓ, let them enjoy, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ। ਪਰ ਜਦੋਂ ਕੌਮ ਤੇ ਕੋਈ ਭੀੜ ਪੈ ਜੇ, ਕੌਮ ਤੇ ਕੋਈ ਬਿਪਤਾ ਪੈ ਜੇ, ਆਪ ਅੱਗੇ ਹੋ ਜਾਓ, ਲੋਕਾਂ ਨੂੰ ਕਹੋ ਆਓ ਮੇਰੇ ਨਾਲ, ਆਪਾਂ ਚੱਲਦੇ ਹਾਂ, ਆਪਾਂ ਇਸ ਬਿਪਤਾ ਤੋਂ ਛੁਟਕਾਰਾ ਪਾਵਾਂਗੇ। ਲੋਕ ਤੁਹਾਨੂੰ ਲੀਡਰ ਮੰਨ ਲੈਣਗੇ ਬਸ। ਇੱਥੇ ਕੀ ਕਰਦੇ ਸਾਡੇ ਵਾਲੇ? ਖੁਸ਼ੀ ਤਾਂ ਆਪ ਮਨਾ ਲੈਂਦੇ ਆ, ਭੀੜ ਵੇਲੇ ਸਾਨੂੰ ਕੱਲਿਆਂ ਨੂੰ ਛੱਡ ਦਿੰਦੇ ਆ। ਕੁਰਬਾਨੀਆਂ ਦਾ ਟਾਈਮ ਆ, ਕੁਰਬਾਨੀਆਂ ਦਾ, ਕੁਰਬਾਨੀਆਂ ਦਿਓ ਜੀ, ਕੁਰਬਾਨੀ ਦਾ ਟਾਈਮ ਆ ਗਿਆ। ਕੁਰਬਾਨੀਆਂ ਦੇਣ ਨੂੰ ਅਸੀਂ ਰਹਿ ਗਏ ਜੀ, ਰੈਲੀਆਂ 'ਚ ਇਕੱਠ ਕਰਨ ਨੂੰ ਅਸੀਂ ਰਹਿ ਗਏ ਆਮ ਲੋਕ।
ਇਹਨਾਂ ਦਾ ਕੋਈ ਵਿਹਲਾ ਹੀ ਨਹੀਂ, ਨਾ ਪੁੱਤ, ਨਾ ਭਤੀਜਾ, ਨਾ ਸਾਲਾ, ਨਾ ਜੀਜਾ, ਸਾਰੇ ਹੀ ਕੁਛ ਨਾ ਕੁਛ ਹੈਗੇ ਨੇ। ਸਾਡਾ ਕੋਈ ਕੰਮ ਤੇ ਨਹੀਂ ਲੱਗਿਆ ਹੋਇਆ ਜੀ। ਅਸੀਂ ਪਨਾਮਾ ਤੇ ਕੋਲੰਬੀਆ ਦੇ ਜੰਗਲਾਂ ਵਿੱਚ ਦੀ ਜਾਂਦੇ ਹਾਂ ਜੀ, ਉੱਥੇ 60-60 ਲੱਖ ਰੁਪਏ ਦੇ ਕੇ ਵੀ ਨਿਕਲ ਜਾਈਏ ਤੋਂ। ਫਿਰ ਜੇ ਅੰਗਰੇਜ਼ਾਂ ਕੋਲ ਹੀ 60-60 ਲੱਖ ਰੁਪਇਆ ਦੇ ਕੇ ਜਾਣਾ ਸੀ, ਤੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰੀ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ ਹੋਰੀ, ਇਹ ਕਾਹਦੇ ਵਾਸਤੇ ਸ਼ਹੀਦ ਕਰਾ ਲਏ ਫਿਰ ਅਸੀਂ ਜੀ? ਉਹ ਸ਼ਹੀਦ ਹੋ ਗਏ ਉਹਨਾਂ ਨੂੰ ਕੱਢਣ ਵਾਸਤੇ, ਅੱਜ ਆਪਾਂ ਤਰਸਦੇ ਫਿਰਦੇ ਉਹਨਾਂ ਕੋਲ ਪਹੁੰਚਣ ਵਾਸਤੇ। ਕੀ ਖੱਟ ਲਿਆ ਜੀ ਫਿਰ?